ਸਾਰੇ ਨਵੇਂ ਦੇਣੇ ਨੇ।
ਅੱਛਾ, ਇਹ ਡੰਮੀ
ਇਹ ਤਾਂ ਡੰਮੀ ਖੜਾਈ ਹੈ, ਸਾਰੇ ਨਵੇਂ ਦੇਣੇ ਆ ਜੀ।
ਪਰ ਜਦੋਂ ਧਾਰਮਿਕ ਸਥਾਨ, ਗੁਰਦੁਆਰਾ ਜਾਂ ਗਊਸ਼ਾਲਾ ਦੀ ਗੱਲ ਆਵੇ ਨਾ, ਉੱਥੇ ਆਪਾਂ ਪਾਉਣੇ ਹੁੰਦੇ ਆ। ਇੱਥੇ ਦਰਬਾਰ ਸਾਹਿਬ ਤੇ ਹੋਰ ਇਮਾਰਤ ਦੀ ਸੇਵਾ ਦਾ ਕੰਮ ਚੱਲ ਰਿਹਾ, ਜਿਹਨੂੰ ਲੈ ਕੇ ਗੁਰਦੁਆਰਾ ਕਮੇਟੀ ਨੇ ਲੱਕੀ ਡਰਾ ਰੱਖਿਆ ਹੈਗਾ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਲੈ ਵੀ ਦੋਸਤੋ, ਵੈਸੇ ਆਮ ਤੌਰ ਤੇ ਮੈਂ ਤੁਹਾਨੂੰ ਪਤਾ ਹੀ ਆ ਲੱਕੀ ਡਰਾ ਦੀ ਵੀਡੀਓ ਨਹੀਂ ਪਾਉਂਦਾ ਹੁੰਦਾ, ਪਰ ਜਦੋਂ ਧਾਰਮਿਕ ਸਥਾਨ, ਗੁਰਦੁਆਰਾ ਜਾਂ ਗਊਸ਼ਾਲਾ ਦੀ ਗੱਲ ਆਵੇ ਨਾ, ਉੱਥੇ ਆਪਾਂ ਪਾਉਣੇ ਹੁੰਦੇ ਆ। ਅੱਜ ਖੜੇ ਆ ਗੁਰਦੁਆਰਾ ਸ਼ਹੀਦ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਪਿੰਡ ਦੁਲਟਵਾਲਾ, ਮੰਡੇਰ ਕਲਾਂ, ਲੌਂਗੋਵਾਲ ਦੇ ਬਿਲਕੁਲ ਨਾਲ। ਇੱਥੇ ਦਰਬਾਰ ਸਾਹਿਬ ਤੇ ਹੋਰ ਇਮਾਰਤ ਦੀ ਸੇਵਾ ਦਾ ਕੰਮ ਚੱਲ ਰਿਹਾ, ਜਿਹਨੂੰ ਲੈ ਕੇ ਗੁਰਦੁਆਰਾ ਕਮੇਟੀ ਨੇ ਲੱਕੀ ਡਰਾ ਰੱਖਿਆ ਹੈਗਾ। ਉਸ ਸੰਬੰਧੀ ਗੱਲਬਾਤ ਕਰਾਂਗੇ, ਜਾਣਕਾਰੀ ਦੇਵਾਂਗੇ। ਇਹ ਜਿਹੜਾ ਲੱਕੀ ਡਰਾ ਗਾ, ਇਹ ਪੁੰਨ ਤੇ ਫਲੀਆਂ ਵਾਲੀ ਗੱਲਬਾਤ ਆ। ਟਰੈਕਟਰ ਜਾਂ ਸਵਿਫਟ ਕਾਰ, ਬੋਲਟ, ਹੋਰ ਵੀ ਬਹੁਤ ਸਾਰੇ ਇਨਾਮ ਜਿੱਤ ਸਕਦੇ ਹੋ, ਨਾਲੇ ਤੁਹਾਡੀ ਸੇਵਾ ਗੁਰੂ ਘਰ ਨੂੰ ਪੈ ਸਕਦੀ ਆ। ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਅੱਛਾ ਦਾਰਾ ਸਿੰਘ ਜੀ, ਇਹ ਜਿਹੜਾ ਲੱਕੀ ਡਰਾ ਗਾ, ਪਹਿਲਾਂ ਤਾਂ ਇਹਦੇ ਬਾਰੇ ਜਾਣਕਾਰੀ ਦਿਓ ਵੀ ਕੱਢਣਾ ਕਦੋਂ ਆ, ਕਿੱਥੇ ਕੱਢਣਾ ਗਾ?
ਇਹ ਬਾਈ ਜੀ ਆਪਾਂ ਨੇ ਭਾਈ ਮਤੀ ਦਾਸ, ਭਾਈ ਸਤੀ ਦਾਸ ਗੁਰਦੁਆਰਾ ਬਣਿਆ ਆਪਣਾ ਦੁਲਟਵਾਲਾ ਪਿੰਡੀ।
ਹਾਂਜੀ।
ਉੱਥੇ ਕੱਢਣਾ ਆਪਾਂ ਨੇ 22 ਦਸੰਬਰ ਨੂੰ ਕੱਢਣਾ ਜੀ ਮੇਨ ਡਰਾ।
ਓਕੇ।
24 ਨੂੰ ਕੱਢਣਾ ਜੀ ਮਿੰਨੀ ਡਰਾ।
ਠੀਕ ਹੈ ਜੀ।
ਇਹਦੇ ਵਿੱਚ ਪਹਿਲਾ ਇਨਾਮ ਆ ਜੀ 855 ਟਰੈਕਟਰ ਹੈ ਜੀ।
ਠੀਕ ਹੈ ਜੀ।
ਉਹਦੀ ਆਪਸ਼ਨ ਦੇ ਵਿੱਚ ਡਿਜ਼ਾਇਰ ਕਾਰ ਹੈ ਜੀ।
ਓਕੇ ਜੀ।
ਦੂਜਾ ਇਨਾਮ ਬੋਲਟ ਮੋਟਰਸਾਈਕਲ ਹੈ ਜੀ। ਟੋਟਲ 231 ਇਨਾਮ ਨੇ ਜੀ।
ਅੱਛਾ ਵੀਰ ਜੀ, ਇਹ ਤੁਸੀਂ ਜਿਵੇਂ ਹੁਣ ਕਾਰ ਜਾਂ ਬੋਲਟ ਸੈਕਿੰਡ ਹੈਂਡ ਖੜਾਈ ਹੋਈ ਆ?
ਨਹੀਂ, ਇਹ ਸਾਰੇ ਨਵੇਂ ਦੇਣੇ ਨੇ।
ਅੱਛਾ, ਇਹ ਡੰਮੀ?
ਇਹ ਤਾਂ ਡੰਮੀ ਖੜਾਈ ਹੈ, ਸਾਰੇ ਨਵੇਂ ਦੇਣੇ ਆ ਜੀ।
ਕੁੱਲ ਇਨਾਮ 231?
231 ਇਨਾਮ ਨੇ ਜੀ।
ਕੀ ਕੀ ਆ ਹੋਰ, ਜੇ ਮੋਟਾ ਮੋਟੀ ਜਿਹੀ ਗੱਲ ਕਰ ਲਈਏ?
ਮੋਟਾ ਬੋਲਟ ਹੋ ਗਿਆ, ਜਿਵੇਂ ਏਸੀ ਵਗੈਰਾ ਹੋ ਗਿਆ, ਐਲਈਡੀਆਂ ਵਗੈਰਾ।
ਠੀਕ ਹੈ ਜੀ।
ਟੋਟਲ 231 ਇਨਾਮ ਨੇ ਜੀ।
ਠੀਕ ਹੈ ਜੀ। ਰੇਟ ਦੀ ਗੱਲ ਕਰੀਏ ਜੇ ਆਪਾਂ?
ਰੇਟ 200 ਦਾ ਇੱਕ ਕੂਪਨ ਹੈ ਜੀ।
ਹਾਂਜੀ।
400 ਦੇ ਚਾਰ ਕੂਪਨ ਨੇ ਜੀ, 1000 ਦੇ 15 ਨੇ ਜੀ, ਤੇ 2000 ਦੇ 35, 5000 ਦਾ ਪੂਰਾ 100 ਕੂਪਨ ਹੈ ਜੀ।
ਅੱਛਾ, ਵਿੱਚ ਹੀ ਮਿੰਨੀ ਦੇ ਵਿੱਚ ਠੀਕ ਹੈ ਜੀ।
ਹੀ? ਮਿੰਨੀ ਦੇ ਵਿੱਚ ਹੀ ਸਪੈਸ਼ਲ ਦੇ ਆ ਗਏ ਜੀ। ਹਾਂਜੀ।
ਉਹਦੇ ਵਿੱਚ ਮਿੰਨੀ ਦੇ ਵਿੱਚ ਹੈਗੀ ਆ?
ਮਿੰਨੀ ਦੇ ਵਿੱਚ ਆਪਣੀ ਇਲੈਕਟ੍ਰੋਨਿਕ ਸਕੂਟਰੀ ਹੈ ਜੀ।
ਠੀਕ ਹੈ ਜੀ।
ਜਾਂ ਏਸੀ ਹੈ ਜੀ।
ਓਕੇ ਜੀ।
ਜਾਂ ਰੂਮ ਹੀਟਰ ਨੇ ਤੇ ਜਾਂ ਸਮਾਰਟ ਵਾਚ ਨੇ ਜੀ।
ਓਕੇ ਜੀ।
ਹਾਂ।
ਤੇ ਸਪੈਸ਼ਲ?
ਆਪਣਾ ਸਪੈਸ਼ਲ ਦੇ ਵਿੱਚ ਹੈ ਜੀ ਬੋਲਟ ਮੋਟਰਸਾਈਕਲ ਆ, ਉਹਦੀ ਆਪਸ਼ਨ ਦੇ ਵਿੱਚ।
ਠੀਕ ਹੈ ਜੀ।
ਰੂਟਾਵੀਟਰ ਹੈ ਜੀ, ਜਾਂ ਆਈਫੋਨ ਹੈ ਜੀ।
ਹਾਂਜੀ।
ਪ੍ਰੈਸਾਂ ਵਗੈਰਾ ਤੇ ਐਲਈਡੀਆਂ ਵਗੈਰਾ, ਵਾਸ਼ਿੰਗ ਮਸ਼ੀਨਾਂ, 11 ਇਨਾਮ ਉਹ ਚ ਨੇ ਜੀ।
ਅੱਛਾ, 11 ਸਪੈਸ਼ਲ ਚ ਨੇਗੇ?
11 ਹੀ ਇਹ ਚ ਨੇ, ਮਿੰਨੀ 11 ਹੀ।
11 ਮਿੰਨੀ ਦੇ ਵਿੱਚ ਨੇ ਤੇ 231 ਮੇਨ ਚ ਨੇ।
ਮੇਨ ਤੇ।
ਸਾਰਿਆਂ ਦਾ ਰੇਟ ਇੱਕੋ ਹੀ ਆ, ਇੱਕ ਦੇ ਮੁੱਲ 'ਚ ਹੀ ਮਿਲਣਗੀਆਂ ਸਾਰੀਆਂ?
ਹਾਂਜੀ, ਇੱਕ ਦੇ ਮੁੱਲ 'ਚ, ਹਾਂਜੀ।
ਲਓ ਵੀਰੇ, ਭਰ ਲਓ ਕੇਰਾਂ, ਸੇਵਾ ਗੁਰੂ ਘਰ ਦੀ ਆ। ਇੱਕ ਤੁਹਾਨੂੰ ਮੈਂ ਦੱਸਦਾ, ਜਦੋਂ ਲੌਂਗੋਵਾਲ ਤੋਂ ਢੱਡਰੀਆਂ ਨੂੰ ਜਾਂਦੇ ਆ ਨਾ, ਮੰਡੇਰ ਕਲਾਂ ਪਿੰਡ ਪਹਿਲਾਂ ਆਉਂਦਾ ਗਾ, ਅਗਲਾ ਪਿੰਡ ਆ ਸੜਕ ਦੇ ਉੱਪਰ ਗੁਰੂ ਘਰ ਜਿਹੜਾ ਇਮਾਰਤ ਦਾ ਕੰਮ ਚੱਲ ਰਿਹਾ ਹੈਗਾ, ਦੇਖ ਸਕਦੇ ਹੋ। ਸੇਵਾ 'ਚ ਹਿੱਸਾ ਪਾ ਲਓ ਜਿੰਨਾ ਪਾ ਸਕਦੇ ਹੋ, ਗੁਰੂ ਘਰ ਨੇ ਤੁਹਾਨੂੰ ਖੁਸ਼ ਰੱਖਣਾ ਗਾ। ਇੱਧਰ ਆ ਨੰਬਰ ਦਿੱਤੇ ਹੋਏ ਨੇ।
ਕਮੇਟੀ ਦੇ ਨੰਬਰ ਨੇ ਜੀ।
ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਵੈਸੇ ਜੀ ਕਮੇਟੀ ਦੇ ਨੰਬਰ ਨੇ, ਇਹਨਾਂ ਤੇ ਵੀ ਸੰਪਰਕ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੇ ਗੂਗਲ ਪੇ, ਫੋਨ ਪੇ, ਪੇਟੀਐਮ ਕਰੋ, ਜਿਹੜੇ ਤੇ ਪੇਮੈਂਟ ਕਰੋਗੇ ਉਸੇ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੀ ਜਿਹੜੀ ਕੂਪਨ ਪ੍ਰਾਪਤ ਕਰ ਸਕਦੇ ਹੋ।
ਇਸੇ ਜਗ੍ਹਾ ਤੇ ਡਰਾ ਲਾਈਵ ਕੱਢਿਆ ਜਾਏਗਾ ਜੀ।
ਅੱਛਾ ਜੀ, ਲਾਈਵ ਸਾਰੇ ਜਾਊਗਾ ਤੇ ਉਹ ਤੇ ਤੁਸੀਂ ਦੇਖ ਸਕਦੇ ਹੋ।
ਲਾਈਵ ਸਾਰੇ ਚੈਨਲ ਚੱਲੂਗਾ
ਬਾਕੀ ਜੇ ਕਿਸੇ ਨੇ ਇਨਕੁਆਇਰੀ ਕਰਨੀ ਹੈ, ਇੱਥੇ ਆ ਕੇ ਪਤਾ ਵੀ ਕਰ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਡਰਾ ਨਹੀਂ ਪਾਉਣਾ ਤਾਂ ਤੁਹਾਡੀ ਇਹ ਸੇਵਾ ਲੱਗ ਜੂ, ਤੁਸੀਂ ਸ਼ੇਅਰ ਕਰਕੇ ਹੋਰ ਤੱਕ ਸੁਨੇਹਾ ਪਹੁੰਚਾ ਦੋਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।